ਭਿੰਦਰ ਸ਼ਰਮਾ, ਦੁਰਗਾ ਮਾਡਲ ਸਕੂਲ ਤੋਂ। ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਨੂਮਾਨ ਜਯੰਤੀ ਮਨਾਈ ਗਈ ਹੈ ਔਰ ਵਿਸਾਖੀ ਦੇ ਦਾ ਪਰਵ ਦੇ ਉੱਤੇ ਯਾਨੀ ਸਾਰੇ ਬੱਚੇ ਸਾਡੇ ਸਕੂਲ ਦੇ ਨਵੀਂ ਨਵੀਂ ਡਿਸ਼ਾਂ ਆਪਣੇ ਘਰੋਂ ਬਣਾ ਕੇ ਲਿਆਏ ਔਰ ਸਾਰੇ ਬੱਚਿਆਂ ਦੇ ਨਾਲ ਅਸੀਂ ਹਨੂਮਾਨ ਜਯੰਤੀ ਮਨਾਈ। ਸਾਰੀ ਟੀਚਰਸ ਨੇ ਹਰਸ਼ੋ ਉਲਾਸ ਨਾਲ ਸਾਰਿਆਂ ਨਾਲ ਯਾਨੀ ਮਤਲਬ ਯਾਨੀ ਅਸੀਂ ਆਪਣਾ ਹਰ ਸਾਲ ਦੀ ਤਰ੍ਹਾਂ ਲੱਡੂ ਮਿੱਠੇ ਵੰਡੇ ਗਏ ਆ ਹਨੂਮਾਨ ਬਜਰੰਗ ਬਲੀ ਜੀ ਦੇ ਜਨਮ ਦਿਵਸ ਦੇ ਉੱਤੇ। ਔਰ ਸਾਰਿਆਂ ਨੂੰ ਯਾਨੀ ਮੈਂ ਪੂਰੇ ਸਭ ਨੂੰ ਯਾਨੀ ਵਧਾਈ ਦੇਣਾ ਚਾਹੁੰਦਾ ਆਪਣੇ ਸਕੂਲ ਵੱਲੋਂ, ਸਾਰੇ ਸਟਾਫ ਵੱਲੋਂ, ਟੀਚਰ ਵੱਲੋਂ, ਸਾਰੇ ਬੱਚਿਆਂ ਨੂੰ ਯਾਨੀ ਮਤਲਬ ਯਾਨੀ ਇਹੀ ਕਹਿੰਦੇ ਕਿ ਯਾਨੀ ਬਹੁਤ ਬਹੁਤ ਵਧਾਈ ਹੋਵੇ।
ਅਸੀਂ ਸਾਰੇ ਬੱਚਿਆਂ ਨੂੰ ਅਤੇ ਸਟਾਫ ਮੈਂਬਰਸ ਨੂੰ ਹਨੂੰਮਾਨ ਜਯੰਤੀ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਨਾਲੇ ਵਿਸਾਖੀ ਦੇ ਪਰਵ ਦੀ। ਚੌਦਾਂ ਤਰੀਕ ਨੂੰ ਡਾਕਟਰ ਬੀ ਆਰ ਅੰਬੇਦਕਰ ਜੀ ਜਯੰਤੀ ਹੈਗੀ ਹੈ, ਜਿਨ੍ਹਾਂ ਨੇ ਸਾਡੇ ਲਈ ਸੰਵਿਧਾਨ ਲਾਗੂ ਕੀਤਾ ਸੀ ਕਿ ਸਾਰੇ ਧਰਮ ਬਰਾਬਰ ਨੇ ਤੇ ਸਾਰਿਆਂ ਨੂੰ ਅਧਿਕਾਰ ਬਰਾਬਰ ਦਿਲਾਇਆ ਆ। ਉਹਨਾਂ ਦੇ ਉਪਲਕਸ਼ ਦੇ ਵਿੱਚ ਅਸੀਂ ਛੁੱਟੀ ਕਰ ਰਹੇ ਹਾਂ ਸਕੂਲ ਦੀ ਸੋਮਵਾਰ ਨੂੰ। Thank you.
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.